ਮੰਨਿਆ ਕਰ, ਸਹੀ ਹੈ।
ਮੰਨ ਜਾਂਦੇ ਆਪਾਂ।
ਨਗਦ ਰੁਪਈਏ।
ਓਏ ਆਪਾਂ ਵੀ ਨਗਦ ਦੇ ਕੇ ਆਏ, ਆਪਾਂ ਕਿਹੜਾ ਧਾਰ ਕਰਕੇ
ਇਹਦਾ ਗੱਬਨ ਚਾਰ ਮਹੀਨਾ ਦਾ ਦੂਧ ਅਗਲੇ ਆਲੂਆ ਬੜਾ ਤਾਰਾ ਤਾਜ ਮੱਝ ਆਪਾਂ। ਲੈ ਮਿੱਤਰੋ, ਮਾਨਸਾ ਮੰਡੀ ਤੇ ਪਹੁੰਚੇ ਹੋਏ ਆ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ, ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਡੇਲੀ ਡੇਲੀ, ਠੀਕ ਆ। ਤੇ ਇਹ ਮੰਡੀ ਰਹਿ ਜਾਂਦੀ ਆ ਰਮਦਿੱਤੇ ਵਾਲੇ ਚੌਂਕ ਦੇ ਵਿੱਚ, ਸਰਸਾ ਰੋਡ ਤੇ, ਜਦੋਂ ਮਾਨਸਾ ਤੋਂ ਸਰਸਾ ਰੋਡ ਨੂੰ ਜਾਂਦੇ ਆ। ਤੇ ਬਾਕੀ ਵਧੀਆ ਪਸ਼ੂ ਆ ਜਾਂਦੇ ਆ, ਜਿਹੇ ਜਿਹਾ ਪਸ਼ੂ ਇੱਥੋਂ ਮਰਜ਼ੀ ਖਰੀਦ ਲਓ। ਤੇ ਬਾਈ ਦੋ ਟੌਪ ਕੁਆਲਿਟੀ ਵਾਲੀਆਂ ਗਾਵਾਂ ਲੈ ਕੇ ਆਇਆ ਸੀਗਾ, ਐਚ ਐਫ ਦੀਆਂ ਫਾਰਮ ਵਾਲੀਆਂ, ਤੇ ਬਹੁਤ ਚੰਗੀਆਂ ਗਾਵਾਂ। ਤੇ ਲੇਵੇ ਤੁਹਾਨੂੰ ਦਿਖਾਵਾਂਗੇ, ਲੈ ਕੇ ਬੈਠਣ ਨਹੀਂ ਆਂਦਾ ਹਨਾ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਫੇਰ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ।
ਬਾਈ ਨਾਮ ਮੇਰਾ ਗੁਰਸੇਵਕ ਸਿੰਘ ਹੈ।
ਠੀਕ ਹੈ, ਗੁਰਸੇਵਕ। ਗੁਰਸੇਵਕ, ਪਿੰਡ ਬਾਈ?
ਪਿੰਡ ਬਾਈ ਆਪਣਾ ਸੰਦੋਹਾ।
ਸੰਦੋਹਾ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ, ਮੌੜ ਮੰਡੀ ਦੇ ਕੋਲੇ ਰਹਿ।
ਮੌੜ ਮੰਡੀ ਤੋਂ ਕਿੰਨੀ ਦੂਰ ਆ?
ਮੌੜ ਮੰਡੀ ਤੋਂ ਅੱਠ ਕਿਲੋਮੀਟਰ ਦੂਰ ਪੈ ਜਾਂਦਾ।
ਜਿੱਥੇ ਮੰਡੀ ਲੱਗਦੀ ਹੈ ਮੈਸਾਂ ਵਾਲੀ, ਉੱਥੋਂ?
ਉੱਥੋਂ ਆਪਾਂ ਨੂੰ ਪੈ ਜਾਂਦਾ ਚੌਦਾਂ ਪੰਦਰਾਂ ਕਿਲੋਮੀਟਰ।
ਚੌਦਾਂ ਕੁ ਕਿਲੋਮੀਟਰ ਦੀ ਦੂਰੀ ਤੇ ਆ ਮੌੜ ਮੰਡੀ ਤੋਂ, ਜਿੱਥੇ ਮੰਡੀ ਲੱਗਦੀ ਆ। ਸੰਦੋਹਾ ਪਿੰਡ ਆ, ਜ਼ਿਲ੍ਹਾ ਬਠਿੰਡਾ ਰਹਿੰਦਾ। ਗੁਰਸੇਵਕ।
राम राम मेरी सारी बाणा ने, काकी ताइया ने। जब थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਨੰਬਰ ਬੋਲ ਇੱਕ ਵਾਰੀ।
ਆਪਣਾ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਸੈਂਤੀ ਸੱਤ ਸੌ ਤਿਰਾਨਵੇਂ ਜੀ।
ਹੂੰ ਗੁਰਸੇਵਕ, ਜੇ ਆਪਾਂ ਗੱਲ ਕਰ ਲਈਏ ਬਈ ਬਹਿੜਾਂ ਦੀ ਕੰਮ ਆਪਣਾ?
ਹਾਂਜੀ ਬਾਈ, ਮੱਝਾਂ ਵੀ ਲੈਂਦੇ ਹਾਂ ਜੀ। ਚੰਗੇ ਚੰਗਾ ਪਸ਼ੂ ਲੈਂਦੇ ਆ।
ਮੱਝਾਂ ਵੀ ਲੈਂਦੇ। ਚੰਗਾ ਲੈਣਾ ਪੂਰਾ ਟੌਪ ਵਾਲਾ। ਨਹੀਂ ਵਿਹਲੇ ਆ ਮੰਨ ਲਾ?
ਹਾਂਜੀ, ਹਾਂਜੀ। ਨਹੀਂ, ਵਿਹਲੇ ਆ, ਨਹੀਂ ਬਾਈ, ਵਿਹਲੇ ਆ।
ਠੀਕ ਹੈ, ਇੱਕ ਨੰਬਰ ਵਾਲੀ ਗਾਂ ਤੋਰ ਬਾਈ, ਫਿਰ ਡਿਟੇਲ ਲੈ।
ਤੋਰੀਏ ਜੀ ਇਹਨਾਂ ਨੂੰ?
ਹਾਂ, ਇੱਕ ਨੰਬਰ ਤੋਰ ਕੇ ਖਾ। ਲੈ ਮਿੱਤਰੋ, ਤੁਰਦੀ ਤੁਸੀਂ ਚੈੱਕ ਕਰ ਲਓ। ਇੱਕ ਨੰਬਰ ਤੇ ਗੁਰਸੇਵਕ ਲੈ ਕੇ ਪਹੁੰਚਿਆ ਸੰਦੋਹੇ ਤੋਂ, ਬਠਿੰਡਾ ਜ਼ਿਲ੍ਹੇ ਚੋਂ ਆਇਆ। ਤੇ ਬਾਕੀ ਜਿੱਥੇ ਵੀਹ ਵਾਲੀ ਮੰਡੀ ਲੱਗਦੀ ਆ, ਟੌਪ ਕੁਆਲਿਟੀ ਵਾਲੀਆਂ ਗਾਵਾਂ ਲੈ ਕੇ ਪਹੁੰਚਿਆ ਹੋਇਆ ਜੋੜਾ। ਤੇ ਕਈ ਵਾਰ ਭਰਾ ਦੇ ਕਿਸੇ ਠੱਟਾਂ ਦਾ ਜੋੜਾ ਤਾਂ ਆਪਾਂ ਜੋੜੀ ਦਵਾ ਦਾਂਗੇ ਮਿੱਤਰੋ, ਹਨਾ। ਤਸੱਲੀ ਕਰ ਲਓ ਜਮਾ, ਆਰਡਰ ਲੈ ਕੇ ਗਾਂ ਤੋਂ ਤੁਰਿਆ ਨਹੀਂ ਜਾਂਦਾ। ਐਚ ਐਫ ਦੀ ਪਿਓਰ ਵਹਿੜ ਹੈਗੀ, ਚੰਗੇ ਦੁੱਧ ਵਾਲੀ, ਤੇ ਥਣਾ ਸਪੇਸ ਪੂਸ ਬਾਹਲਾ ਚੰਗਾ, ਗਿੱਠ ਗਿੱਠ ਪੈਂਦੀ ਹੈ ਹਨਾ। ਤੇ ਮੁੱਠੀ ਵਾਲਾ ਚੋਣਾ, ਜਿਵੇਂ ਮਰਜ਼ੀ ਚੋਈ ਜਾਓ, ਕੋਈ ਮਸ਼ੀਨ ਦੀ ਲੋੜ ਨਹੀਂ। ਕਈ ਵਾਰ ਭਰਾ ਕਹਿੰਦਾ ਇਹ ਤਾਂ ਗਾਵਾਂ ਮਸ਼ੀਨ ਨਾਲ ਚੋਣੀਆਂ ਪੈਣਗੀਆਂ, ਮਸ਼ੀਨ ਦੀ ਲੋੜ ਨਹੀਂ ਹੈਗੀ, ਕਿਉਂਕਿ ਥਣ ਬਾਹਲਾ ਚੰਗਾ ਲੱਗਿਆ ਤੇ ਪੂਰਾ ਚੰਗਾ ਜਗਾੜ ਲੱਗਿਆ ਹੋਇਆ, ਜਿਵੇਂ ਮਰਜ਼ੀ ਚੋਈ ਜਾਓ। ਤੇ ਦੁੱਧ ਵੀ ਗਾਂ ਤੁਹਾਡੇ ਸਾਹਮਣੇ ਕਰੈਕਟਰ ਜਿਹੜੇ ਦੀਂਦੇ ਆ ਵੀ ਦੁੱਧ ਇਹ ਚੰਗਾ ਕੱਢੂਗੀ। ਤੇ ਬਾਕੀ ਗੁਰਸੇਵਕ ਤੋਂ ਪੂਰੀ ਪ੍ਰੋਪਰ ਜਾਣਕਾਰੀ ਲੈਣਾ। ਗੁਰਸੇਵਕ ਬਾਈ, ਕਿੰਨੇ ਸੂਏ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਗਏ?
ਹਾਂਜੀ, ਇਹਨੂੰ ਚੌਥਾ ਦਿਨ ਸੂਈ ਨੂੰ ਹੈ ਜੀ। ਅਠਾਰਾਂ ਲੀਟਰ ਬੋਲੀ ਤਿਆਰ ਆ, ਮਗਰ ਸਿਕਸਠ ਸੀਮਨ ਦੀ ਬੱਚੀ ਹੈ ਇਹਦੇ।
ਚਾਰ ਦਿਨ ਸੂਈ ਆ ਮਿੱਤਰੋ, ਅਠਾਰਾਂ ਲੀਟਰ ਜਿਹੜਾ ਬੌਲਾ ਤਿਆਰ ਆ, ਸੈਕਸਡ ਸੀਮਨ ਦੀ ਬੱਸੀ ਆ, ਬਲੈਕ ਰੰਗ ਵਾਲੀ ਹਨਾ?
ਹਾਂਜੀ, ਉਹ ਬਲੈਕ ਰੰਗ ਦੀ ਨਾਲ ਆ ਜੀ।
ਬਲੈਕ ਰੰਗ ਵਾਲੀ, ਨਾੜੂ ਆ ਬਿਲਕੁਲ ਨਾਲ ਆ। ਤੇ ਸਰ ਵੀ ਨੇੜੋਂ ਕਰਕੇ ਦਿਖਾ ਦੀ ਬਾਈ ਨਾੜੂ ਆ ਜ਼ੂਮ ਤੇ ਬਿਲਕੁਲ ਦਿਸੀ ਜਾਂਦਾ ਜਮਾ ਵੀ ਨਾੜੂ ਆ ਜਮਾ ਪ੍ਰੋਪਰ ਐ ਦੀਂਦਾ ਵੀ ਹਾਂ ਤਾਜੀ ਸੂਈ ਹਨਾ।
ਹਾਂਜੀ
ਚਾਰ ਦਿਨਾਂ ਦੀ ਸੂਈ ਆ, ਅਠਾਰਾਂ ਲੀਟਰ ਬਾਈ ਕਹਿੰਦਾ ਬਣਾ ਦੇਗਾ ਬਾਈ, ਕੋਈ ਚੱਕਰ ਤਾਂ ਨਹੀਂ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ,
ਲੈ ਮਿੱਤਰੋ, ਕੋਈ ਚੱਕਰ ਨਹੀਂ, ਬਾਈ ਕਹਿੰਦਾ ਕੰਡਾ ਲੈ ਕੇ ਜਾਓ, ਅਠਾਰਾਂ ਕਿਲੋ ਬੋਲਾ ਤੋਲ ਕੇ ਲੈ ਜਾਓ। ਚਾਰ ਦਿਨਾਂ ਦੀ ਸੂਈ ਥੱਲੇ ਅਜੇ ਮੈਲੇ ਤੇ ਵੀ ਚੱਲੂ, ਪ੍ਰੋਪਰ ਖਾਣ ਪੀਣ ਲੱਗੂ।
ਪ੍ਰੋਪਰ ਜੀ ਖਾਣ ਪੀਣ ਨੂੰ।
ਤਾਂ ਦੁੱਧ ਬਾਈ ਕਿੰਨੀ ਉਮੀਦ ਲਾ ਕੇ ਚੱਲਿਆਂਗਾ?
ਇਹ ਇਹ ਦੁੱਧ ਚੌਵੀ ਪੱਚੀ ਲੀਟਰ ਕੱਢਣਾ ਜੀ ਇਹਨੇ ਖੁੱਲਾ ਆਮ ਕੱਢਣਾ ਜੀ ਇਹਨੇ, ਚੌਵੀ ਪਲੱਸ ਕੱਢਣਾ ਜੀ ਆਮ ਦੁੱਧ ਕੱਢਣਾ ਇਹਨੇ, ਗਾਰੰਟੀ ਦੇਵਾਂਗੇ ਜੀ ਇਹਨੇ,
ਵੀ ਪੱਚੀ ਚੌਵੀ ਪਲੱਸ ਕੱਢਣੀ ਕੱਢਣਾ, ਗਾਰੰਟੀ ਦੇ ਦੇਗਾ? ਲੈ ਬਈ ਸੇਵਕ ਕਹਿੰਦਾ ਵੀ ਚੌਵੀ ਪਲੱਸ ਦੀ ਆਪਾਂ ਗਾਰੰਟੀ ਦੇ ਦਿਆਂਗੇ, ਠੀਕ ਆ। ਜੇ ਨਹੀਂ ਦਿੰਦੀ ਤਾਂ ਵਾਪਸ ਆ ਲਏਗਾ, ਜੇ ਨਹੀਂ ਦਿੰਦੀ ਤਾਂ ਵਾਪਸ ਵੀ ਲਿਆਵਾਂਗੇ, ਇਹ ਵੀ ਗੱਲ ਹੈਗੀ।
ਵਾਪਸ ਲਵਾਂਗੇ ਜੀ।
ਤੇ ਬਾਕੀ ਬਾਈ ਗੁਰਸੇਵਕ ਨਾਲ ਪੂਰੀ ਪੂਰੀ ਜਾਣਕਾਰੀ ਟੈਲੀਫੋਨ ਤੇ ਲੈ ਸਕਦੇ ਹੋ। ਗੁਰਸੇਵਕ ਬਾਈ, ਰੇਟ ਦੀ ਗੱਲ ਆਂਦੀ, ਰੇਟ ਕੀ ਆ?
ਰੇਟ ਬਾਈ ਇਹਦਾ ਕਰਿਆ ਆਪਾਂ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ, ਮਾਨਤਾਨ ਹੋ ਜੂ?
ਹਾਂਜੀ, ਬਸ ਮਾਨਤਾਨ ਆਪਾਂ ਅੱਸੀ ਹਜ਼ਾਰ ਦੀ ਛੱਡਾਂਗੇ ਜੀ, ਬਸ ਪੰਜ ਹਜ਼ਾਰ ਮਾਨਤਾਨ ਹੈ, ਬਸ ਇਹ ਤੋਂ ਵੱਧ ਨਹੀਂ ਹੈਗਾ ਜੀ।
ਪੰਜ ਹਜ਼ਾਰ ਮਾਨਤਾਨ ਕਰ, ਬਸ ਇਹ ਤੋਂ ਵੱਧ ਨਹੀਂ। ਲੈ ਮਿੱਤਰੋ, ਰੇਟ ਵੀ ਬਾਈ ਨੇ ਜਾਇਜ਼ ਕਰਿਆ, ਠੀਕ ਹੈ।
ਹਾਂਜੀ
ਪਚਾਸੀ ਹਜ਼ਾਰ ਆ, ਪੰਜ ਹਜ਼ਾਰ ਰੁਪਈਆ ਕਹਿੰਦਾ ਮਾਨਤਾਨ ਕਰ ਦਾਂਗੇ, ਪੂਰੇ ਅੱਸੀ ਦੀ ਬਾੜ ਦੇਵਾਂਗੇ। ਮਗਰ ਬੱਸੀ ਉਹ ਵੀ ਬਰੀਡ ਦੀ ਆ, ਸੈਕਸਡ ਸੀਮਨ ਦੀ ਆ।
ਹਾਂਜੀ, ਸੈਕਸਡ ਸੀਮਨ ਦੀ।
ਜੇ ਕਿਸੇ ਭਰਾ ਨੇ ਕਈ ਵਾਰ ਦੁੱਧ ਪਾਉਣਾ ਨਾ ਘਰੇ ਬਰੀਡ ਜਾਂਦੀ ਆ ਤਾਂ ਵਧੀਆ ਇਨਕਮ ਵੀ ਕਰ ਸਕਦਾ ਤੇ ਬਰੀਡ ਵੀ ਪਾਲ ਸਕਦਾ।
ਹਾਂਜੀ
ਤੇ ਅੱਸੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਨੈੱਟ ਦੇਣੀ ਆ, ਮਾਨਤਾਨ ਕਰਕੇ ਫੋਨ ਉਹ ਕਰਿਓ ਜਿਹਦੇ ਬਜਟ 'ਚ ਹੋਵੇ ਹਨਾ।
ਜੀ ਹਾਂਜੀ ਹਾਂਜੀ ਹਾਂਜੀ,
ਕੋਈ ਐਵੇਂ ਨਾ ਆਖੀ ਪੰਜਾਹ ਲੈ ਲਾ, ਚਾਲੀ ਲੈ ਲਾ, ਉਹਦਾ ਫੋਨ ਕਰਨ ਦਾ ਫਾਇਦਾ ਨਹੀਂ ਹੁੰਦਾ।
ਪੰਜਾਹ ਲਾ ਲਓ। ਹਾਂਜੀ ਹਾਂਜੀ, ਉਹਦਾ ਕੋਈ ਦਮ ਨਹੀਂ ਜੀ।
ਬਾਕੀ ਪੱਕੇ ਬੰਦੇ ਫੋਨ ਕਰਨਗੇ ਬਾਈ ਜਿਹਨੂੰ ਨੌਲੇਜ ਆ ਗਈ।
ਹਾਂਜੀ
ਤੇ ਗਾਂ ਖੁੱਲੀ ਛੱਡ ਲਿਆ, ਮੈਂ ਕਹਿੰਦਾ ਦੁੱਧ ਪੱਚੀ ਤੋਂ ਬਾਹਰ ਕੱਢ ਦੂ ਬਾਈ ਗੁਰਸੇਵਕ ਹਨਾ।
ਹਾਂਜੀ ਹਾਂਜੀ, ਕੱਢਣਾ ਜੀ ਬਾਹਰ ਇਹਨੇ। ਹਾਂਜੀ ਹਾਂਜੀ, ਵੈਸੇ ਆਪਾਂ ਗੱਲ ਉਨੀ ਕੀ ਕਰੀਏ ਵੀ ਜਿਹੜੀ ਆਪਾਂ ਨੂੰ ਦੇਣੀ ਨਾ ਪਵੇ।
ਜਿਵੇਂ ਕੱਚਾ ਥਾਂ ਹੋਵੇ, ਹੂੰ ਬਿਲਕੁਲ ਬਿਲਕੁਲ, ਕੱਚਾ ਥਾਂ ਹੋਵੇ ਤੇ ਵਧੀਆ ਸਾਂਭ ਸੰਭਾਲ ਨਾਲ ਦੁੱਧ ਵਧੀਆ ਹਾਂ ਕੱਢ ਦੂ ਫਾਰਮ ਵਾਲੀ ਗਾਂ ਦੀ।
ਹਾਂਜੀ, ਕੱਚਾ ਥਾਂ ਹੋਵੇ ਜੀ। ਹਾਂਜੀ, ਖੁੱਲੀ ਛੱਡਣ ਵਾਲੀ ਵੈੜ ਆ ਜੀ ਇਹ। ਹਾਂਜੀ, ਫਾਰਮ ਵਾਲੀ ਗਾਂ ਆ ਗਈ।
ਤੇ ਦੋ ਨੰਬਰ ਤੇ ਗੁਰਸੇਵਕ ਜਿਹੜੀ ਗਾਂ ਬਾਈ, ਇਹਨੂੰ ਵੀ ਤੋਰ ਇੱਕ ਵਾਰੀ, ਫਿਰ ਆਪਾਂ ਡਿਟੇਲ ਲਵਾਂਗੇ।
ਹਾਂਜੀ,
ਦੋ ਨੰਬਰ ਤੇ ਜਿਹੜੀ ਵਹਿੜ ਆ, ਤੁਰਦੀ ਤੁਸੀਂ ਚੈੱਕ ਕਰ ਲਓ, ਥੋੜਾ ਲਿੱਸੇਪਣ 'ਚ ਜ਼ਰੂਰ ਆ ਤੇ ਬਾਕੀ ਵਹਿੜ ਇਹ ਵੀ ਚੰਗੀ ਆ। ਹਵਾਨਾ ਹਵੂਨਾ ਵਹਿੜ ਦਾ ਇਹਨੇ ਵੀ ਵਧੀਆ ਬਣਾਇਆ। ਤੇ ਤੁਰਦੀ ਇੱਕ ਵਾਰੀ ਚੈੱਕ ਕਰੋ, ਥੋੜਾ ਲਿੱਸੇਪਣ 'ਚ ਜ਼ਰੂਰ ਹੈ ਜਿਵੇਂ ਕਹਦੀ ਹਨਾ। ਥਣਾ ਸਪੇਸ ਇਹਦਾ ਬਹੁਤ ਸੋਹਣਾ ਤੇ ਕੱਲਾ ਕੱਲਾ ਥਾਣਾ ਮੁੱਠੀ ਵਾਲਾ, ਹੱਥੀ ਜਵਾਈ ਵਾਲਾ ਮੋੜਦਾ ਬਾਈ। ਇਹ ਵੀ ਵਹਿੜ ਜਿਹੜੀ ਬਹੁਤ ਸੋਹਣੀ ਆ ਤੇ ਇਹਦਾ ਵੀ ਆਪਾਂ ਪੁੱਛ ਕੇ ਦੱਸਦੇ ਆ ਵੀ ਕਿੰਨਾ ਕੁ ਦੁੱਧ ਦੁੱਧ ਇਹ ਵੀ ਚੰਗਾ ਪਾਊਗੀ ਵਹਿੜ, ਕਿਉਂਕਿ ਬੋਰਿਆਂ ਵਾਲੇ ਆਰਡਰ ਲੱਗੇ ਹੋਏ ਆ, ਜਿਵੇਂ ਆਪਾਂ ਕਹਿ ਦਈਏ ਵੱਡੇ ਲੇਵੇ ਬੋਰਿਆਂ ਵਾਲੇ, ਤਾਂ ਦੁੱਧ ਸੇਵਾ ਦੇ ਸਿਰ ਤੇ ਆ।
ਹੂੰ
ਸੇਵਾ ਕਰੋਗੇ ਤਾਂ ਜਿੰਨਾ ਮਰਜ਼ੀ ਦੁੱਧ ਤੁਸੀਂ ਕੱਢ ਸਕਦੇ ਹੋ ਹਨਾ। ਚੰਗੇ ਆਰਡਰ ਵਾਲੀਆਂ ਗਾਵਾਂ ਨੇ ਵਹਿੜਾਂ। ਤੇ ਇਹਦੀ ਵੀ ਆਪਾਂ ਗੁਰਸੇਵਕ ਤੋਂ ਪੂਰੀ ਡਿਟੇਲ ਲੈ ਕੇ ਦਿੰਨੇ ਆ। ਉਰੇ ਆ ਬਾਈ ਗੁਰਸੇਵਕ।
ਗੁਰਸੇਵਕ ਬਾਈ, ਜੇ ਇਹ ਬੈਡ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ।
ਥੋੜੀ ਲਿੱਸੀ ਜ਼ਰੂਰ।
ਇਹ ਥੋੜੀ ਜਿਹੀ ਲਿੱਸੀ ਪੈਂਦੀ ਹੈ ਜੀ।
ਹੂੰ ਤੇ ਦੁੱਧ ਹੁਣ ਇਸ ਟਾਈਮ ਕਿੰਨਾ?
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਹੈ।
ਬੌਲਾ?
ਹਾਂਜੀ।
ਤੇ ਮੰਨ ਲਾ ਮਗਰ ਬੱਚਾ?
ਮਗਰ ਬੱਚਾ ਹੈ ਜੀ ਇਹਦੇ।
ਇਹਦੇ ਮਗਰ ਬੱਚਾ।
ਹਾਂਜੀ।
ਚਾਰ ਦਿਨਾਂ ਸੂਈ ਆ।
ਹਾਂਜੀ।
ਤੇ ਚੌਦਾਂ ਲੀਟਰ ਜਿਹੜਾ ਬੌਲਾ ਤਿਆਰ ਆ।
ਹਾਂਜੀ।
ਇਹਦੀ ਬਾਈ ਚੰਗੀ ਉਮੀਦ ਲੱਗਦੀ ਮੈਨੂੰ ਤਾਂ। ਤੂੰ ਕਿੰਨੇ ਕਿ ਦੱਸਦਾ ਮੰਨ ਲਾ?
ਬਾਈ ਮੈਂ ਤੈਨੂੰ ਅਠਾਰਾਂ ਵੀਹ ਇੱਥੇ ਜੇ ਬੱਟੇ ਬੱਟੇ ਮੰਨਦਾ, ਬਾਕੀ ਹਾਂਜੀ, ਬਾਕੀ ਵੀਹ ਤੋਂ ਅਗਲੀ ਦੀ ਸੇਵਾ।
ਵੀਹ ਤੋਂ ਟੱਪੂਗੀ। ਵੀਹ ਤੋਂ, ਹਾਂ, ਵੀਹ ਤੋਂ ਟੱਪ ਜੂਗੀ। ਦੇਖ ਬਾਈ ਤਾਂ ਅਠਾਰਾਂ ਕਹਿੰਦਾ, ਮੈਂ ਐਸਟੀਮੇਟ ਲਾਉਣਾ ਵੀ ਵੀਹ ਤੋਂ ਗਾਂ ਟੱਪੂਗੀ, ਕਿਉਂ ਬਰੀਡ ਚੰਗੀ ਆ।
ਆਪਾਂ ਅਠਾਰਾਂ ਕਹਿ ਕੇ ਦਿੰਨੇ ਆ ਜੀ।
ਤੇ ਬਾਕੀ ਲੇਵਾ ਜਿਹੜਾ ਬੋਰੇ ਵਾਲਾ ਲੇਵਾ ਕਿ ਜਿਹੇ ਜਿਹਾ ਤੁਸੀਂ ਪਾ ਦੋਗੇ ਉਹ ਜਾਣੇ ਭਰ ਜਾਣਾ।
ਹਾਂਜੀ ਹਾਂਜੀ।
ਠੀਕ ਆ। ਤੇ ਗੁਰਸੇਵਕ ਰੇਟ ਦੀ ਗੱਲ ਮੁੱਕਦੀ?
ਰੇਟ ਇਹਦਾ ਅੱਸੀ ਕਰਿਆ ਜੀ।
ਅੱਸੀ?
ਹਾਂਜੀ।
ਮਾਨਤਾਨ?
ਬਸ ਪਚੱਤਰ ਦੀ ਆਪਾਂ ਛੱਡਣੀ ਹੈ ਜੀ ਨੈਟ।
ਪਚੱਤਰ ਦੀ?
ਹਾਂਜੀ, ਪੰਜ
ਜੇ ਕਈ ਵਾਰ ਬਾਈ ਕਿਸੇ ਦੇ ਗੁਰਸੇਵਕ ਜੋੜਾ ਫਿੱਟ ਆ ਜਾਂਦਾ ਵੀ ਯਾਰ ਜੋੜਾ ਲੈ ਲਾਂਗੇ, ਉਹ ਚ ਹੋ ਜੂ ਮਾਨਤਾਨ ਮਾੜਾ
ਉਹ ਚੋਂ? ਹਾਂਜੀ, ਉਹ ਚੋਂ ਆਪਾਂ ਪੰਜ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ ਜੀ ਦੋਨਾਂ ਮਗਰ ਇਕੱਠੀਆਂ।
ਦਸ ਹਜ਼ਾਰ ਰੁਪਿਆ।
ਦਸ ਹਜ਼ਾਰ।
ਮੰਨ ਲਾ ਅੱਸੀ।
ਉਹ ਆਪਾਂ ਉਹ ਅੱਸੀ ਦੀ ਕਿਹਾ ਜੀ।
ਠੀਕ ਹੈ।
ਉਹ ਆਪਾਂ ਪਚੱਤਰ ਦੀ ਕਿਹਾ। ਇਹ ਜੋ ਮੰਨ ਕੇ ਚਲੋ ਵੀ ਇੱਕ ਅੱਸੀ ਦੀ ਕਰਦੇ, ਇੱਕ ਸੱਤਰ ਦੀ ਕਰਦੇ ਆ, ਤੇ ਪੰਜ ਹਜ਼ਾਰ ਹੋਰ ਜੋੜੇ ਮਗਰ ਹੋਰ ਪੰਜ ਹਜ਼ਾਰ।
ਜੋੜੇ ਮਗਰ ਹੋਰ ਮਾਨਤਾਨ ਹੋ ਜੂਗਾ। ਜਿਹੜੇ ਭਰਾ ਨੇ ਕਈ ਵਾਰ ਅਗਲਾ ਕਹਿੰਦਾ ਵੀ ਅਸੀਂ ਡੈਰੀ ਫਾਰਮ 'ਚ ਦੁੱਧ ਪਾ ਲਈਏ, ਵੀ ਇਕੱਠਾ ਜੋੜਾ ਲੈ ਲਈਏ, ਤਾਂ ਬਹੁਤ ਹੀ ਚੰਗੀਆਂ ਗਾਵਾਂ ਨੇ। ਥੋੜੀ ਸੇਵਾ, ਇਹ ਥੋੜਾ ਲਿੱਸਾ ਜ਼ਰੂਰ, ਲਿੱਸੇ ਪਣ ਤੇ ਜ਼ਰੂਰ ਆ, ਤੇ ਬੈੜ ਚੰਗੀ ਬਹੁਤ ਆ। ਤੇ ਬਾਕੀ ਗੁਰਸੇਵਕ ਇੱਕ ਵਾਰੀ ਐਡਰੈਸ ਹੋਰ ਬੋਲ ਦਿਓ।
ਮੇਰਾ ਪਿੰਡ ਸੰਦੋਹਾ ਜੀ, ਮੌੜ ਮੰਡੀ ਤੋਂ ਅੱਠ ਕਿਲੋਮੀਟਰ ਦੂਰ ਪੈਂਦਾ।
ਹੂੰ ਠੀਕ ਹੈ। ਜਿੱਥੇ ਮੰਡੀ ਲੱਗਦੀ?
ਜਿੱਥੇ ਮੰਡੀ ਲੱਗਦੀ ਹੈ ਇੱਥੋਂ ਇੱਥੋਂ ਚੌਦਾਂ ਕਿਲੋਮੀਟਰ ਦੂਰ ਪੈਂਦਾ, ਤਲਵੰਡੀ ਤੋਂ ਆਪਾਂ ਨੂੰ ਬਾਰਾਂ ਕਿਲੋਮੀਟਰ ਦੂਰ।
ਜ਼ਿਲ੍ਹਾ ਬਠਿੰਡਾ ਰਹਿ ਤੇ ਬਾਕੀ ਨੰਬਰ ਬੋਲ।
ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਛੇ ਸੌ ਛੱਤੀ ਸੈਂਤੀ ਸੱਤ ਸੌ ਤਿਰਾਨਵੇਂ।
ਲੈ ਬਾਈ ਨਾਲ ਸੰਪਰਕ ਕਰ ਲਿਓ ਮਿੱਤਰੋ ਜਲਦੀ ਜਲਦੀ, ਜਿਹਨੇ ਚੰਗੀਆਂ ਗਾਵਾਂ ਦੇ ਚਾਹਵਾਨ ਨੇ।
ਠੀਕ।
ਲੈ ਮਿੱਤਰੋ, ਇੱਕ ਨਾ ਬਾਈ ਝੋਟੀ ਲਈ ਖੜਾਗਾ, ਤੇ ਬਾਕੀ ਆਪਾਂ ਝੋਟੀ ਤੋਰ ਕੇ ਦਿਖਾ ਦੀ ਕਿਰਾ, ਫਿਰ ਪੂਰੀ ਜਾਣਕਾਰੀ ਲੈ ਕੇ ਮੈਂ ਦਵਾ ਬਾਈ ਕਿਹੜਾ ਕਿਹੜਾ ਤੁਰਦੀ ਇੱਕ ਵਾਰੀ ਚੈੱਕ ਕਰ ਲਓ, ਸਕੀਨ ਕੱਟੀ ਹੈ।
ਕਿਹੜਾ ਦਵਾ ਦੇ।
ਕਈ ਵਾਰ ਵਾਲਾ ਕਹਿੰਦਾ ਯਾਰ ਐਡੀ ਕੱਟੀ ਲੈ ਕੇ ਪਾ ਲਈ ਹਨਾ, ਤੇ ਸੋਹਣੀ ਝੋਟੀ। ਬਾਕੀ ਆਪਾਂ ਬਾਈ ਨਾਲ ਪੂਰੀ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ।
ਨਾਮ ਬੋਧਰਾਮ ਜੀ।
ਬੁੱਧਰਾਮ।
ਹਾਂਜੀ।
ਬੁੱਧਰਾਮ ਬਾਈ ਕਿਹੜਾ ਪਿੰਡ ਹੈਗਾ?
ਪਿੰਡ ਨੰਗਲ ਕਲਾਂ ਜੀ।
ਨੰਗਲ ਕਲਾਂ, ਆਹੀ ਵੱਡਾ ਨੰਗਲ?
ਹਾਂ ਜੀ, ਵੱਡਾ ਨੰਗਲ।
ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਮਾਨਸਾ ਜੀ।
ਠੀਕ ਆ। ਤੇ ਇੱਕ ਵਾਰੀ ਨੰਬਰ ਬੋਲੀ ਬਾਈ।
ਬਾਹਠ ਅੱਠ ਸੌ ਇਕੱਤੀ ਤਿਰਾਨਵੇਂ ਦੋ ਸੌ ਪੰਜ ਜੀ।
ਜੇ ਬੁੱਧਰਾਮ ਬਾਈ ਗੱਲ ਕਰ ਲਈਏ ਆਪਾਂ ਝੋਟੀ ਦੀ ਤਾਂ ਕਿਵੇਂ ਮੰਨ ਲਓ ਵੀ ਉਹ ਆ, ਕਿੱਡੀ ਕੁ- ਕਿੰਨੀ ਕੁ ਉਮਰ ਦੀ ਆ?
ਇਹ ਦੋ ਸਾਲ ਦੋ ਮਹੀਨਿਆਂ ਦੇ ਆ ਵੱਡੇ ਵੀਰ।
ਦੋ ਸਾਲ ਤੇ ਦੋ ਮਹੀਨਿਆਂ ਦੀ।
ਹਾਂਜੀ।
ਠੀਕ ਆ। ਤੇ ਮਤਲਬ ਗੱਬਣ ਤਾਂ ਨਹੀਂ ਹੈਗੀ?
ਗੱਭਣ ਨਹੀਂ ਹੋਈ ਜੀ, ਕ੍ਰਾਸ ਕਰਾਈ ਨਹੀਂ ਜੀ ਆਪਾਂ ਨੇ।
ਇਰਾਦਾ ਬਣ ਕੇ ਵੀ ਵੇਚ ਦਈਏ?
ਹਾਂ, ਇਰਾਦਾ ਬਣ ਗਿਆ, ਮਜਬੂਰੀ ਕਰਕੇ ਵੇਚ ਰਹੇ ਹਾਂ ਜੀ, ਵੇਚਣ ਵਾਲੀ ਚੀਜ਼ ਹੈ ਹੀ ਨਹੀਂ ਜੀ।
ਹੂੰ, ਝੋਟੀ ਚੰਗੀ।
ਹਾਂਜੀ।
ਤੇ ਕੀ ਰੇਟ ਕਰਿਆ ਬੁੱਧਰਾਮ ਬਾਈ?
ਇਹਦਾ ਕਰਾ ਜੀ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ। ਮਾਨਤਾਨ ਹੋ ਜੂ?
ਕੋਈ ਨਾ, ਕਰ ਦਾਂਗੇ ਮਾਨਤਾਨ।
ਲੈ ਮਿੱਤਰੋ, ਮਾਨਤਾਨ ਹੋ ਜੂਗਾ, ਪੰਜਾਹ ਹਜ਼ਾਰ ਰੁਪਿਆ ਰੇਟ ਆ। ਤੇ ਬਾਕੀ ਤੁਸੀਂ ਬਾਕੀ ਤੁਸੀਂ ਬਾਈ ਨਾਲ ਬੁੱਧਰਾਮ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਹਾਂਜੀ।
ਪੂਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਬਾਈ ਇਹ ਆਪਣਾ ਤੋਕੜਾਂ ਝੋਟੀਆਂ ਲਈ ਖੜਾ ਦੋ ਮਾਨਸਾ ਮੰਡੀ ਦੇ ਉੱਪਰ, ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਜਿਹੜੇ ਭਰਾ ਕਹਿੰਦੇ ਤੋਕੜਾਂ ਲੈ ਕੇ ਪਾਲ ਲਈਏ, ਵਧੀਆ ਮਿਲ ਜਾਣ ਚੰਗੀਆਂ, ਤਾਂ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ, ਤੇ ਪਹਿਲਾਂ ਜਾਣਕਾਰੀ ਲੈਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ।
ਨਾਮ ਨਰਾਇਣ ਸਿੰਘ ਜੀ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਕਰਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ।
ਬਰਨਾਲਾ ਜਿਹੜਾ ਪਿੰਡ ਆ।
ਹਾਂਜੀ।
ਠੀਕ ਹੈ ਨਰਾਇਣ ਬਾਈ, ਇੱਕ ਵਾਰੀ ਨੰਬਰ ਬੋਲ।
ਨੰਬਰ ਹੈ ਇਕਿਆਸੀ ਨੌ ਸੱਠ ਜੀ ਇਕੱਤੀ ਛੇ ਤਿਰਾਨਵੇਂ।
ਹੂੰ ਤੇ ਨਰਾਇਣ ਦੋ ਝੋਟੀਆਂ ਲੈ ਕੇ ਆਏ ਬਾਈ?
ਦੋ ਝੋਟੇ ਲੈ ਕੇ ਆਏ ਜੀ।
ਠੀਕ ਹੈ, ਪਹਿਲਾਂ ਇੱਕ ਨੰਬਰ ਵਾਲੀ ਤੋਰ ਤੇ ਫਿਰ ਆਪਾਂ ਇਹਦੀ ਜਾਣਕਾਰੀ ਲਵਾਂਗੇ। ਤਾਂ ਮਿੱਤਰੋ ਬਾਕੀ ਤੁਸੀਂ ਬਾਈ ਤੋਂ ਆਪਾਂ ਜਾਣਕਾਰੀ ਲੈ ਕੇ ਦੇਵਾਂ। ਇੱਕ ਨੰਬਰ ਤੇ ਜਿਹੜੀ ਝੋਟੀ ਖੜੀ ਆ ਇਹ ਗੱਭਣ ਆ ਗਈ, ਤੇ ਤੋਰ ਕੇ ਤੁਹਾਨੂੰ ਦਿਖਾ ਦਈਏ ਕਿੰਨੇ ਕੁ ਟਾਈਮ ਦੀ ਗੱਭਣਾ ਕਿਵੇਂ ਆ, ਤੇ ਸਾਰੀ ਗੱਲਬਾਤ ਬਾਈ ਨਾਰਾਇਣ ਨਾਲ ਕਰਾਂਗੇ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਕੱਢਦੀ ਆਉਂਦੀ ਆ, ਤੇ ਟਾਈਮ ਹਜੇ ਸੂਣ ਦਾ ਕਾਫੀ ਪਿਆ। ਬਾਕੀ ਪੂਰੀ ਮੋੜਦਾ ਬਾਈ ਨਾਰਾਇਣ ਨਾਲ ਗੱਲਬਾਤ ਸਾਰੀ ਕਰਕੇ ਪੂਰੀ ਪ੍ਰੋਪਰ ਬੰਨ ਦੇ ਬਾਈ, ਪੂਰੀ ਜਾਣਕਾਰੀ ਲੈ ਕੇ ਦੇਣਾ। ਤੇ ਕਿਉਂਕਿ ਮਾਨਸਾ ਮੰਡੀ ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਲੱਗਦੀ ਹੈ, ਇੱਥੇ ਤੋਕੜ ਪਸ਼ੂ ਜਿਹੜੇ ਬਹੁਤ ਆ ਜਾਂਦੇ ਆ। ਝੋਟੀ ਦੀ ਕਾਟਿੰਗ ਕਰੀ ਹੋਈ ਹੈ, ਸੋਹਣੀ ਲੱਗਦੀ ਆ। ਤੇ ਜਿਵੇਂ ਮੰਨ ਲਓ ਹਨਾ ਸਕੀਨ ਬਾਈ ਕੋਲੋਂ ਕਿਸੇ ਕੋਲੋਂ ਆਈ ਹੋਊਗੀ ਬਾਈ ਦਾ।
ਸੰਭਾਲ ਲੈਣਾ ਡਾਕਟਰ ਪਰ ਕੀ ਦੇ ਲੈ ਰਹੀ ਮੈਂ ਸੁਲਾਟਣ ਲੱਗ ਰਹੀ।
ਕਿਉਂ ਘਰ ਨੇ ਸਿਰ ਪਰ ਠਹਿਰੇ ਹੋ ਮਾਂ, ਪੜੋਸੀਆਂ ਤੇ ਆਵਾਜ਼ ਦਾ ਥਾਰੀ।
ਰੇ ਭਾਈ ਤੇਰੀ ਲੁਗਾਈ ਨੇ ਸੰਭਾਲੇ ਔਰ ਤੂੰ ਆ ਡਾਂਗਰ ਸੁਣਨਾ ਤਾਂ ਜਾ ਤਾਂ ਲਈ ਸਤਸੰਗ ਮੈਂ।
ਕੇ ਰੋਲਾ ਕਰਵਾ ਰੱਖਿਆ ਯੋ ਘਰ ਮੈਂ?
ਖਾਮੇ ਖਾਈ ਬੁਢੰਗੜ ਮੇਰੇ ਸਰ ਪਰ ਚੜ ਰਹੀ है, ये भी खोला ना पाउस है तो इसमें मेरी क्या गलती है?
ਟਿੱਕਾ ਟਾਕਾ ਤਾਂ ਨਹੀਂ ਲਾਇਆ?
कि मैं कौन लाया?
ਦੇਖ ਯਾ ਲਿਆਉਂ ਸ਼ਹਿਰ ਮਤ ਰਾਈਟ ਮਿਲਕ ਬੂਸਟਰ, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देखिए दिखे ना हमने राइट मिल्क बूस्टर, इन्हें दिया रो सुबह शाम एक एक घंटा पहला धार काटने तो पहला, पोसा भी एक नंबर का और धार भी बढ़िया और दूध तो आपको गाना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਵਪਾਰ ਦਾ ਕੰਮ ਆ, ਵਪਾਰ ਦਾ ਕੰਮ ਹਨਾ, ਵਪਾਰ ਦਾ ਕੰਮ ਆ। ਬਾਕੀ ਨਾਰਾਇਣ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਆ ਜਾਓ ਨਾਰਾਇਣ ਉਰੇ। ਨਾਰਾਇਣ ਜੇ ਆਪਾਂ ਗੱਲ ਕਰ ਲਈ ਬਾਈ, ਝੋਟੀ ਕਿੰਨੇ ਸੂਏ ਸੂਗੀ?
ਇਹ ਦੂਏ ਸੂਏ ਸੁਣੇ ਹੁਣ ਛੇ ਦੰਦ ਦੀ, ਪਰ ਦੂ- ਦੂਏ ਦੰਦ
ਛੇ ਦੰਦ ਆ, ਦੂਜੇ ਸੂਏ ਸੂਗੀ।
ਹਾਂਜੀ, ਦੋਵੇਂ।
ਠੀਕ ਆ, ਤੇ ਇਧਰੋਂ ਜਾ ਬਾਈ, ਕਿੰਨਾ ਮੰਨ ਲਾ ਟਾਈਮ ਦੀ ਗੱਭਣ ਸਾਢੇ ਛੇ ਦੁੱਧੋਂ ਹਟ ਗਈ?
ਇਹ ਸਾਢੇ ਛੇ ਦੀ ਹੋ ਗਈ। ਹਾਂ, ਦੁੱਧੋਂ ਹਟ ਗਈ ਜੀ।
ਠੀਕ ਆ, ਬੱਚਾ ਹੈ ਨਹੀਂ?
ਬੱਚਾ ਹੈ ਨਹੀਂ ਜੀ।
ਸਾਢੇ ਛੇ ਮਹੀਨੇ ਦੀ ਗੱਭਣ ਆ, ਦੁੱਧੋਂ ਹਟੀ ਹੋਈ ਆ, ਤੇ ਬਾਕੀ ਜੇ ਸਾਂਭ ਲੂ ਕੋਈ ਤਾਂ ਵਧੀਆ ਝੋਟੀ ਬਣ
ਹਾਂਜੀ, ਵਧੀਆ ਆਪਣੀ ਦੋ ਦੰਦ ਨੇ, ਹਰਿਆਣੇ ਦੇ ਲਿਆਂਦੀ ਪਿਓਰ ਜੀ।
ਹਰਿਆਣੇ ਚੋਂ ਆ, ਤਾਂ ਹੀ ਕਟਿੰਗ ਕਰੀ ਹੋਈ ਹੈ ਨਾ।
ਹਾਂਜੀ ਹਾਂਜੀ।
ਤੇ ਨਰਾਇਣ ਰੇਟ ਦੀ ਗੱਲ ਆਂਦੀ ਬਈ।
ਰੇਟ ਤੇ ਜਿੰਨਾ ਮਰਜ਼ੀ ਕਰਾ ਲਓ ਜੀ, ਨੱਬੇ ਦੀ ਝੋਟੀ ਦੇ ਦਾਂਗੇ।
ਨੱਬੇ ਦੇ ਦੇ, ਮਾਨਤਾਨ ਮਾੜਾ ਮੋਟਾ?
ਮਾਨ ਤਾਨ ਹੋ ਜੂਗੀ ਉਹਦੇ ਬਾਅਦ।
ਠੀਕ ਆ, ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਨੱਬੇ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ
ਵਾਪਸ ਵੀ ਲੈ ਲਾਂਗੇ ਆਪਾਂ ਜੀ ਸੂਣ ਤੇ ਜੀ।
ਸੂਣ ਤੋਂ ਬਾਅਦ ਵੀ ਸਾਈ ਰੱਖ ਲੈ।
ਬੱਚੇ ਸਾਈ ਰੱਖ ਲੈ ਬੰਦਾ।
ਲੈ ਬਾਈ ਕਹਿੰਦਾ ਕਈ ਵਾਰ ਤਿਆਰ ਕਰਕੇ ਦੇ ਦਿਓ, ਤੇ ਜਿਹੜਾ ਮੁੱਲ ਹੋਇਆ ਉਹ ਦੇ ਕੇ ਆਪਾਂ ਝੋਟੀ ਕਹਿੰਦਾ ਵਾਪਸ ਲੈ ਲਾਂਗੇ।
ਉਹ ਮੁੱਲ, ਹਾਂ, ਉਹ
ਕਈ ਵਾਰ ਅਗਲਾ ਕਹਿੰਦਾ ਅਸੀਂ ਤਾਂ ਪਾਲ ਕੇ ਵੇਚਣੀ ਯਾਰ ਦਸੂ
ਕਈ ਵਾਰ ਵੇਚਣ ਵਾਲਾ ਹੁੰਦਾ ਬੰਦਾ ਜੀ, ਸਾਈ ਵਿੱਚ ਹੁਣ ਰੱਖ ਲਿਆ, ਆਪਾਂ ਵਾਪਸ
ਸਾਈ ਵਿੱਚ ਰੱਖ ਲੈ, ਮੰਨ ਲਾ ਉਹ ਹਿਸਾਬ ਚ ਦਸੂ ਵੀ ਦੱਸ ਦੇ ਤੇ ਆਪਾਂ ਲੈ ਲਾਂਗੇ।
ਗੱਭਣੀ ਲੈ ਲਾਂਗੇ ਜੀ ਛੂਣ ਤੇ ਜੀ ਹਾਜ਼ਰ।
ਅੱਛਾ, ਵੀ ਕੱਚੀ ਮੰਨ ਲਓ ਪੰਜ ਚਾਰ ਦਿਨਾਂ ਦੀ।
ਹਾਂਜੀ। ਹਾਂਜੀ।
ਠੀਕ ਹੈ, ਤੇ ਬਾਕੀ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਦੋ ਨੰਬਰ ਵਾਲੀ ਤੋਰ ਬਾਈ।
ਤੋਰ ਦੇ ਪੁੱਤ ਮੜੀ।
ਇੱਕ ਦੋ ਨੰਬਰ ਦੀ ਝੋਟੀ ਉਹ ਵੀ ਤੋਰ ਕੇ ਦਿਖਾ ਦਈਏ।
ਇਹ ਬਾਈ ਦੀ।
ਤੇ ਕੋਈ ਗੱਲ ਨਹੀਂ। ਤੇ ਬਾਕੀ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ, ਨੱਬੇ ਹਜ਼ਾਰ ਦੀ ਹੈਨਾ। ਤੇ ਬਾਕੀ ਆ ਝੋਟੀ ਇੱਕ ਤੁਰਦੀ ਚੈੱਕ ਕਰੋ, ਫਿਰ ਆਪਾਂ ਇਹਦੀ ਵੀ ਜਾਣਕਾਰੀ ਲੈ ਕੇ ਦਿੰਨੇ ਆ। ਥਣ ਲੇਵਾ ਬਿਲਕੁਲ ਸਾਫ਼ ਆ। ਬਾਕੀ ਆਪਾਂ ਬਾਈ ਤੋਂ ਸਾਰੀ ਗੱਲਬਾਤ ਕਰਾਉਣੇ ਆ। ਤੂੰ ਦੱਸੇਂਗਾ ਇਹ?
ਮੈਂ ਹੀ ਦੱਸ ਦਿੰਦਾ।
ਠੀਕ ਹੈ। ਤੇ ਨਰਾਇਣ, ਜੇ ਗੱਲ ਕਰ ਲਈ ਆਪਾਂ ਝੋਟੀ ਬਾਈ, ਇਹ ਕਿਵੇਂ ਸੂਏ?
ਇਹ ਚੈੱਕ ਚ ਨਹੀਂ ਆਉਂਦੀ ਜੀ, ਹੈਗੇ ਪਲੂਣ ਆ ਜੀ ਹਲੇ, ਚਾਰ ਦੰਦ ਜੀ ਮੂੰਹੋਂ।
ਪਹਿਲੇ ਸੂਏ?
ਹਾਂਜੀ।
ਠੀਕ ਆ। ਚੈੱਕ ਦੁੱਧ ਅੱਠ ਕਿਲੋ।
ਦੁੱਧ ਅੱਠ ਕਿਲੋ ਜੀ, ਹਾਂਜੀ।
ਬੱਚਾ?
ਅੱਠ ਕਿਲੋ, ਹਾਂ, ਬੱਚਾ ਜੀ।
ਬੱਚਾ ਹੈ ਨਹੀਂ।
ਹਾਂਜੀ।
ਦੁੱਧ ਅੱਠ ਕਿਲੋ ਆ, ਚੈੱਕ ਹੈ ਆਉਂਦੀ ਨੂੰ, ਟੀਕਾ ਭਰਾਇਆ ਹੋਇਆ?
ਹਾਂਜੀ, ਠੀਕ ਹੈ ਭਰਾ, ਹਾਂਜੀ।
ਠੀਕ ਆ। ਤੇ ਨਰਾਇਣ, ਇਹਦੀ ਬਾਈ ਰੇਟ ਦੀ ਗੱਲ ਲੈਂਦੇ।
ਰੇਟ ਦਾ ਜਿੰਨਾ ਮਰਜ਼ੀ ਕਰਾਓ ਜੀ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ? ਹਾਂ।
ਹਾਂਜੀ, ਉਹ ਚ ਮਾਨਤਾਨ ਹੋ ਜੂ।
ਮਾਨਤਾਨ ਹੋ ਜੂ।
ਹਾਂਜੀ।
ਲੈ ਮਿੱਤਰੋ, ਮਾਨਤਾਨ ਹੋ ਜੂਗਾ, ਸੱਤਰ ਹਜ਼ਾਰ ਦੀ ਹਾਂ ਨਾ। ਤੇ ਬਾਕੀ ਦੋ ਨਗ ਨੇ ਨਰਾਇਣ ਕੋਲੇ ਬਾਈ, ਕਰਮਗੜ੍ਹ ਪਿੰਡ ਰਹਿ ਜਾਂਦਾ ਬਰਨਾਲੇ ਜ਼ਿਲ੍ਹੇ ਦੇ ਵਿੱਚ। ਤਾਂ ਬਾਈ ਬਾਕੀ ਨਾਲ ਬਾਈ ਨਾਲ ਸੰਪਰਕ ਨਰਾਇਣ ਨਾਲ ਕਰ ਸਕਦੇ ਹੋ। ਇੱਕ ਵਾਰ ਨਰਾਇਣ ਨੰਬਰ ਹੋਰ।
ਇਕਿਆਸੀ ਨੌ ਸੌ ਸੱਠ ਜੀ, ਇਕੱਤੀ ਛੇ ਸੌ ਤਰਾਨਵੇਂ।
ਵਪਾਰ ਦਾ ਕੰਮ ਆ?
ਹਾਂਜੀ, ਪਵਾਰ ਦਾ ਡੈਰੀ ਜੀ ਆਪਣੇ, ਹਾਂਜੀ।
ਡੈਰੀ ਹੈਗੀ?
ਹਾਂਜੀ।
ਤੇ ਪਸ਼ੂ ਖੜੇ ਖੜੇ ਹੁੰਦੇ?
ਖੜੇ, ਹਾਂਜੀ, ਖੜੇ ਆ ਜੀ।
ਕਈ ਵਾਰ ਚੋ ਕੇ ਲਿਆਉਣੇ ਕਿਸੇ ਭਰਾ
ਹਾਂ, ਘਰੋਂ ਚੋ ਕੇ ਲੈਣ, ਕੋਈ ਚੱਕਰ ਨਹੀਂ ਜੀ ਗੱਭਣਾ। ਹਾਂਜੀ ਤਾਜੀ ਵੀ ਮਿਲ, ਤੋਕੜ ਵੀ ਮਿਲ ਜਾਂਦੀ ਗੱਭਣ।
ਕਰਕੇ ਤੁਸੀਂ ਖਰੀਦ ਸਕਦੇ ਹੋ। ਲੈ ਮਿੱਤਰੋ ਨਾ ਬਾਈ ਵੱਡੀ ਮੱਝ ਲਈ ਫਿਰਦਾ ਤੇ ਇੱਕ ਵਾਰੀ ਤੋਰ ਕੇ ਦਿਖਾਉਣੇ ਤੁਹਾਨੂੰ। ਪੂਛ ਤੋਂ ਲੰਡੀ ਆ ਤੇ ਪੂਰੀ ਜਮਾ ਜੈਡ ਬਲੈਕ ਆ, ਪਤਲੀ ਚਮੜੀ ਦੀ, ਮੋੜ ਦਿਆ, ਪਤਲੀ ਚਮੜੀ ਦੀ ਆ ਤੇ ਕੁਛ ਕੁ ਟਾਈਮ ਦੀ ਕੱਚੀ ਆ ਹਨਾ। ਸੂਣ ਵਾਲੀ ਆ?
ਹਾਂ ਬਈ, ਹਾਂ।
ਕੁਛ ਕੁ ਟਾਈਮ ਦੀ ਕੱਚੀ ਆ ਤੇ ਬਾਕੀ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਦੇਵਾਂਗੇ। ਇੱਧਰ ਨੂੰ ਕਰ ਲਗਾ ਤੇ ਥੋੜਾ ਜਿਹਾ ਇੱਕ ਵਾਰੀ ਲਵੇ ਦੀ ਘੁਮਾ ਦੇ ਕੈਮਰਾ। ਤੇ ਥਣਾ ਥੁਣਾ ਸਪੇਸ ਤੁਸੀਂ ਆਪ ਚੈੱਕ ਕਰ ਲਓ। ਪਿੰਡੇ ਦੇ ਉੱਪਰ ਨਾੜਾਂ ਦਿਸੀ ਜਾਂਦੀਆਂ, ਜਮਾਂ ਬਰੀਕ ਚਮੜੀ ਦੀ ਹੈ, ਜਿਵੇਂ ਆਪਾਂ ਕਹਿ ਦਈਏ ਦੁੱਧ ਵਾਲੀ ਮੈਂ ਕਰੈਕਟਰ ਜਿਹੜੇ ਦਿਸੀ ਜਾਂਦੇ ਹਨਾ। ਤੇ ਭਾਂਡਾ ਭੁੰਡਾ ਚੰਗੀ ਬਣਾਉਂਦੀ ਆਉਂਦੀ ਆ, ਪੂਸੋਂ ਥੋੜਾ ਜਿਹਾ ਲੰਡੀ ਆ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਧਰ ਨੂੰ ਝਾਕ ਲਈ। ਤੇ ਕੀ ਨਾਮ ਬਾਈ?
ਅਵਤਾਰ ਸਿੰਘ।
ਅਵਤਾਰ, ਕਿਹੜਾ ਪਿੰਡ ਆ ਬਾਈ?
ਮੂਸਾ ਬਈ।
ਮੂਸਾ, ਜ਼ਿਲ੍ਹਾ ਮਾਨਸਾ ਨਾ?
ਹਾਂ ਜੀ।
ਅਵਤਾਰ, ਇੱਕ ਵਾਰੀ ਨੰਬਰ ਬੋਲ ਬਾਈ।
ਬਾਹਠ ਅੱਠ ਸੌ ਅਠਤਾਲੀ ਨੱਬੇ ਨੌ ਸੌ ਛਿਆਲੀ।
ਠੀਕ ਆ। ਤੇ ਅਵਤਾਰ, ਜੇ ਆਪਾਂ ਗੱਲ ਕਰ ਲਈ ਘਰ ਦੀ ਆਪਣੀ ਕਿ ਅੱਛਾ, ਘਰੇਲੂ ਮੱਝ ਆ।
ਹਾਂ ਬਈ, ਨਾ ਨਾ, ਘਰ ਦੀ ਆ। ਹਾਂ ਹਾਂ, ਚਲੋ।
ਠੀਕ ਆ।
ਕਈ ਸਾਲ ਹੋ ਗਏ।
ਕਿਵੇਂ ਕਿਵੇਂ ਸੂਏ ਆ?
ਇਹ ਹੋਊ ਪੰਜਵੇਂ ਛੇਵੇਂ ਬਈ।
ਪੰਜਵੇਂ ਛੇਵੇਂ।
ਹਾਂ।
ਠੀਕ ਆ। ਹੁਣ ਕਿੰਨੇ ਕੁ ਟਾਈਮ ਰਹਿੰਦਾ ਸੂਣ ਦਾ?
ਇਹਦੇ ਪੰਜ ਸੱਤ ਕੁ ਦਿਨ ਹੀ ਰਹਿੰਦੇ।
ਪੰਜ ਸੱਤ ਦਿਨਾਂ ਦੀ ਕੱਚੀ ਆ।
ਹਾਂ।
ਠੀਕ ਆ। ਦੁੱਧ ਬਾਈ ਕਿੰਨਾ?
ਦੁੱਧ ਹੈਗਾ ਚੌਦਾਂ ਪੰਦਰਾਂ ਲੀਟਰ।
ਚੌਦਾਂ ਪੰਦਰਾਂ ਦਿੰਦੀ ਆ।
ਹਾਂ।
ਵੱਡੀ ਮੱਝ ਆ ਮਿੱਤਰੋ, ਚੌਦਾਂ ਪੰਦਰਾਂ ਬਾਈ ਕਹਿੰਦਾ ਦਿੰਦੀ ਆ ਤੇ ਇੱਕ ਹਫ਼ਤੇ ਦੀ ਯਾਨੀ ਕਿ ਕੱਚੀ ਆ। ਪਿੰਡ ਬਾਈ ਦਾ ਮੂਸਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਅਵਤਾਰ, ਜੇ ਆਪਾਂ ਗੱਲ ਕਰ ਲਈਏ ਬਾਈ ਰੇਟ ਦੀ, ਰੇਟ ਕੀ ਰੱਖਿਆ?
ਰੇਟ ਇੱਕ ਵੀਹ।
ਇੱਕ ਵੀਹ।
ਵੀਹ।
ਮਾਨਤਾਨ ਕਿੰਨਾ ਕਰ ਦੇਗਾ?
ਕਰਦਾ ਇੱਕ ਪੰਜ ਦੇ।
ਇੱਕ ਪੰਜ ਦੇ ਦਾਂਗੇ। ਲੈ ਮਿੱਤਰੋ, ਇੱਕ ਪੰਜ ਦੀ ਦੇ ਦਿਆਂਗੇ। ਬਾਈ ਕਹਿੰਦਾ ਪੂਰੇ ਦੀ ਹੁੰਦੀ ਨਹੀਂ।
ਨਾ, ਇੱਕ ਪੰਜ ਦੇ ਬਹੁਤ ਪਹਿਲੀ ਕਰਤਾ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਚੱਲ ਮੌਕੇ ਦੀ ਗੱਲ ਆ, ਕਈ ਵਾਰ ਗਾਹਕ ਲੱਗਦਾ ਉਹ ਜਿਹਾ ਦੇਖਣਾ ਪੈਂਦਾ ਹਨਾ।
ਹਾਂ, ਕੋਈ ਗੱਲ ਨਹੀਂ।
ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜੂ ਥੋੜਾ ਬਹੁਤਾ। ਤੇ ਬਾਕੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਹਾਣਾ, ਇੱਕ ਲੱਖ ਵੀਹ ਹਜ਼ਾਰ ਰੇਟ ਕਰਦਾ ਬਾਈ। ਵੱਡੀ ਮੱਝ ਆ ਗਈ ਤੇ ਪਿੰਡ ਬਾਈ ਦਾ ਮੂਸਾ, ਜ਼ਿਲ੍ਹਾ ਮਾਨਸਾ ਰਹਿੰਦੇ। ਇੱਕ ਵਾਰੀ ਗੇੜਾ ਹੋਰ ਦਵਾ ਬਾਈ। ਪਤਲੀ ਚਮੜੀ ਦੀ ਜਮਾ, ਤੁਰਦੀ ਤੁਸੀਂ ਚੈੱਕ ਕਰ ਲਓ ਹਨਾ। ਦੁੱਧ ਵਾਲੀ ਆ, ਇੱਕ ਹਫ਼ਤੇ ਦੀ ਜਿਹੜੀ ਕੱਚੀ ਆ ਤੇ ਲੇਵਾ ਹਜੇ ਖੋਲਦੀ ਆਉਂਦੀ ਆ। ਕਈ ਵਾਰ ਨਾ ਪਸ਼ੂ ਸੂ ਕੇ ਜਮਾ ਧਾਰਾਂ ਪਾਉਂਦਾ ਮੌਕੇ ਤੇ ਆ ਕੇ। ਬਾਕੀ ਤੁਸੀਂ ਆਪ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਜਿਹੜਾ ਲੈ ਸਕਦੇ ਹੋ ਹਨਾ। ਤੇ ਬਹੁਤ ਹੀ ਵਧੀਆ ਘਰ ਦੀ ਮੱਝ ਹੈ, ਕੋਈ ਐਵੇਂ ਨਹੀਂ ਮੰਨ ਲਓ ਵੀ ਹਨਾ ਵਪਾਰੀਆਂ ਕੋਲ ਹੁੰਦੀ ਹੈ ਜਾਂ ਕਿਵੇਂ ਵੀ ਲਾ ਲਓ। ਬਾਕੀ ਨਾੜਾਂ ਨੂੜਾਂ ਜਿਹੜੀਆਂ ਪਿੰਡ ਦੇ ਵਿੱਚ ਐਂ ਦੀ ਨਾ ਬਰੀਕੀ ਬਰੀਕ ਚਮੜੀ ਦੀ ਜਮਾ ਦੁੱਧ ਵਾਲੀ ਜਿਵੇਂ ਆਪਾਂ ਮੱਝ ਕਹਿ ਦਈਏ। ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਮੂਸਾ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਬਾਹਠ ਅੱਠ ਸੌ ਅਠਤਾਲੀ ਨੱਬੇ ਨੌ ਸੌ ਛਿਆਲੀ।
ਹੂੰ ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਲੈ ਮਿੱਤਰੋ ਨਾ ਬਾਈ ਮਹਿਤੇ ਤੋਂ ਆਇਆ ਤੇ ਝੋਟੀ ਤਾਜੀ ਸੂਈ ਲੈ ਕੇ ਆਇਆ। ਤੇ ਇੱਕ ਵਾਰ ਤੋਰ ਬਾਈ, ਫਿਰ ਪੂਰੀ ਜਾਣਕਾਰੀ ਲੈ ਕੇ ਦੇਵਾਂ। ਥਾਣਾ ਥੁਣਾ ਸਪੇਸ ਬਹੁਤ ਸੋਹਣਾ, ਤਾਜੀ ਸੂਈ ਹੈ, ਝੋਟੀ ਵੀ ਬਜਟ ਲੱਗਦੀ ਆ। ਤੇ ਬਾਕੀ ਪੂਰੀ ਗੱਲਬਾਤ ਬਾਈ ਨਾਲ ਪ੍ਰੋਪਰ ਕਰਾਂਗੇ। ਗੇੜਾ ਦਬਾ ਦੇਣ ਤੋਂ ਪਹਿਲਾਂ ਚੈੱਕ ਕਰ ਲਓ ਲੇਵਾ ਲੂਵਾ ਤੇ ਚੰਗੇ ਥਣ ਵਧੀਆ ਫਲੀਆਂ ਵਰਗੇ ਹਨਾ, ਤਾਜੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ ਤੇ ਜਾਣਕਾਰੀ ਲੈ ਕੇ ਦਿੰਨੇ ਆ। ਆ ਜਾ ਉਰਾਂ ਆ ਜਾ ਬਾਈ, ਉਰੇ ਆ ਮੇਰੇ ਕੋਲੇ। ਤੋਰ ਦੇ ਮਾੜਾ, ਦਵਾ ਦੇ ਗੇੜਾ, ਦਵਾ ਦੇ, ਦਵਾ ਦੇ। ਲੈ ਇੱਕ ਵਾਰੀ ਗੇੜਾ ਹੋਰ ਚੈੱਕ ਕਰ ਲਓ, ਤਾਜੀ ਸੂਈ ਹੋਈ ਆ, ਮਾਂਗਰ ਕੱਟੀ ਆ। ਠੀਕ ਆ, ਮਹਿਤੇ ਪਿੰਡ ਤੋਂ ਆਇਆ ਬਾਈ ਲੈ ਕੇ, ਤਪੇ ਕੋਲੇ। ਤਪੇ ਕੋਲੇ ਆ?
ਹਾਂ, ਤਪੇ।
ਤਪੇ ਕੋਲੇ। ਤੇ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਮੈਂ ਲੈ ਕੇ ਦਿੰਨਾ ਵੀ ਕੀ ਰੇਟ ਰੂਟ ਕਰਦੇ ਆ ਤੇ ਕਿੰਨਾ ਕੁ ਦੁੱਧ ਬਾਅਦ ਆ। ਮਾਂਗਰ ਕੱਟੀ ਆ, ਜੇ ਕਿਸੇ ਭਰਾ ਦੇ ਸਮਝ ਆਉਂਦੇ ਤਾਂ ਸੰਪਰਕ ਕਰ ਲਓ। ਤੇ ਝੋਟੀ ਝੋਟੀ ਜਿਹੜੀ ਵਧੀਆ। ਉਰੇ ਆ ਜਾ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਭੁਪਿੰਦਰ ਸਿੰਘ ਹੈ ਜੀ।
ਠੀਕ ਆ ਭੁਪਿੰਦਰ, ਜੇ ਆਪਾਂ ਗੱਲ ਕਰ ਲਈਏ ਬਈ ਪਿੰਡ ਕਿਹੜਾ ਗਾ?
ਪਿੰਡ ਆਪਣਾ ਮਹਿਤਾ ਜੀ, ਜ਼ਿਲ੍ਹਾ ਬਰਨਾਲੇ ਜੀ। ਹਾਂਜੀ।
ਜ਼ਿਲ੍ਹਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ।
ਤਪਾ ਮੰਡੀ ਕੋਲੇ।
ਤਪਾ ਮੰਡੀ ਦੇ ਨਾਲ ਹੀ ਆ?
ਹਾਂਜੀ, ਤਪਾ ਮੰਡੀ ਦੇ ਨਾਲ।
ਤਪਾ ਮੰਡੀ ਦੇ ਨਾਲ ਆ ਪਿੰਡ ਮਹਿਤਾ। ਤੇ ਨਾਂ ਦੱਸਿਆ ਆਪਣਾ ਭਿੰਦਰ?
ਹਾਂਜੀ, ਪਿੰਦਰ।
ਭਿੰਦਰ, ਜੇ ਆਪਾਂ ਗੱਲ ਦੂਜੇ ਸੂਏ ਬਾਈ?
ਦੂਜੇ ਸੂਏ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਅੱਜ ਸੂਈ ਨੂੰ ਅੱਠ ਦਿਨ ਹੋ ਗਏ।
ਅੱਠ ਦਿਨ ਸੂਈ ਆ ਮਿੱਤਰੋ, ਦੂਜਾ ਸੂਆ, ਬਾਰਾਂ ਲੀਟਰ ਪੂਰਾ।
ਹਾਂਜੀ।
ਗਰੰਟੀ ਆ?
ਹਾਂਜੀ, ਗਰੰਟੀ।
ਬਾਰਾਂ ਲੀਟਰ ਬਾਈ ਕਹਿੰਦਾ ਗਰੰਟੀ ਦਿੰਨੇ ਆ, ਪੂਰਾ ਬਾਰਾਂ ਲੀਟਰ ਤਿਆਰ ਆ, ਅੱਠ ਦਿਨਾਂ ਸੂਈ ਆ, ਦੂਜਾ ਸੂਆ। ਤੇ ਪੰਦਰਾਂ ਦੁੱਧ ਤਾਂ ਹੋਰ ਕੀ ਵਧੂ ਹਨਾ?
ਹਾਂ, ਦੁੱਧ ਵਧੂਗੀ।
ਵਧੂਗੀ।
ਹਾਂਜੀ ਹਾਂਜੀ।
ਠੀਕ ਆ। ਤੇ ਰੇਟ ਕੀ ਕਰਿਆ ਭਿੰਦਰ?
ਰੇਟ ਇੱਕ ਤੀਹ ਕਰਿਆ ਜੀ।
ਇੱਕ ਲੱਖ ਤੀਹ ਹਜ਼ਾਰ। ਮਾਨਤਾਨ?
ਮਾਨਤਾਨ ਹੋ ਜੂਗਾ, ਵੀਹ ਦੀ ਦੇ ਦਾਂਗੇ ਝੋਟੀ।
ਰੇਟ ਇੱਕ ਤੀਹ ਆ, ਇੱਕ ਲੱਖ ਤੇ ਵੀਹ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਮਾਨਤਾਨ ਕਰ ਦਿਆਂਗੇ। ਝੋਟੀ ਚੰਗੀ ਆ, ਜੇ ਕਿਸੇ ਭਰਾ ਨੇ ਕਈ ਵਾਰ ਦੁੱਧ ਪੀਣ ਨੂੰ ਲੈਣੀ ਹੈ ਤਾਂ ਝੋਟੀ ਮੰਨ ਲਓ ਵਧੀਆ ਹਨਾ।
ਹਾਂਜੀ ਹਾਂਜੀ।
ਸਾਂਭ ਸੰਭਾਲ ਵਾਲੀ ਹੈ ਝੋਟੀ ਤੇ ਆਮ ਪਰਿਵਾਰ ਦੇ ਵਿੱਚ ਆਈ ਹੋਈ ਆ। ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ, ਤਾਜੀ ਸੂਈ ਹੋਈ ਆ, ਅੱਠ ਦਿਨਾਂ ਦੀ ਸੂਈ ਆ ਤੇ ਬਾਕੀ ਹਜੇ ਮੈਲੇ ਮੂਲੇ ਤੇ ਲੱਗੂਗੀ, ਲੀਟਰ ਕੁ ਦੁੱਧ ਹੋਰ ਵੱਧ ਸਕਦੀ ਆ।
ਹਾਂਜੀ ਹਾਂਜੀ।
ਬਾਕੀ ਸਾਂਭ ਸੰਭਾਲ ਨਾਲ। ਪੰਦਰ, ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਬਿਆਸੀ ਬਾਹਠ ਛੇ ਸੌ ਛੇ।
ਹੂੰ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।